ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D11 news Punjab. ਅੱਜ ਅਸੀਂ ਪਹੁੰਚਿਆ ਪਾਤੜਾਂ, ਜਿੱਥੇ ਸੈਂਟ ਜੇਵੀਅਰ ਸਕੂਲ ਦੇ ਬੱਚਿਆਂ ਵੱਲੋਂ ਅਨੋਖੇ ਢੰਗ ਨਾਲ ਗਰੀਨ ਦੀਵਾਲੀ ਮਨਾਉਣ ਦਾ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਹੈ। ਅੱਜ ਐਸਡੀਐਮ ਦਫ਼ਤਰ ਵਿਖੇ ਬੱਚੇ ਪਹੁੰਚੇ ਨੇ ਐਸਡੀਐਮ ਸਾਹਿਬ ਨੂੰ ਦੀਵਾਲੀ ਦੀਆਂ ਸ਼ੁਭ ਕਾਮਨਾ ਦੇਣ ਦੇ ਲਈ। ਬੱਚਿਆਂ ਵੱਲੋਂ ਐਸਡੀਐਮ ਸਾਹਿਬ ਨੂੰ ਪੌਦੇ ਦੇ ਕੇ ਗਰੀਨ ਦੀਵਾਲੀ ਬਣਾਉਣ ਦੇ ਲਈ ਉਤਸ਼ਾਹਿਤ ਕੀਤਾ ਗਿਆ ਅਤੇ ਪੂਰੇ ਸਬ ਡਿਵੀਜ਼ਨ ਦੇ ਵਿੱਚ ਗਰੀਨ ਦੀਵਾਲੀ ਦੇ ਸੁਨੇਹੇ ਦੇ ਲਈ ਬੇਨਤੀ ਕੀਤੀ ਗਈ।
We are the student of St. Xavier International School, and on the behalf of our school, we wish you a very happy Diwali. As you all know, we all the citizens of India celebrate Deepavali, but the way we celebrate it is not very good. We are celebrating it by burning crackers. Burning crackers is not the only way to attain happiness. And as you know that burning crackers spreads pollutions, air pollutions, noise pollution. Especially noise pollution cause many harm to the animals, especially birds. And for humans, for human babies, noise pollution is not very good, and the air pollution is very harmful. So we want to request all the people through you and from your office, we want to tell everybody to celebrate Green Diwali by
Planting trees.
By not burning crackers and planting trees and lighting up diyas in their house.
ਅਸੀਂ ਇੱਥੇ ਗਰੀਨ ਦੀਵਾਲੀ ਬਾਰੇ ਅਵੇਅਰਨੈਸ ਫੈਲਾਉਣ ਆਏ ਹਾਂ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਦੀਵਾਲੀ ਬਹੁਤ ਹੀ ਵੱਡਾ ਤਿਉਹਾਰ ਹੁੰਦਾ ਹੈ ਪੰਜਾਬ ਦਾ, ਓਬਵੀਅਸਲੀ ਇੰਡੀਆ ਦਾ ਵੀ, ਸਾਰਿਆਂ ਦਾ। ਪਰ ਲੋਕ ਨੇ ਜਿਹੜੇ ਉਹ ਕਰੈਕਰਸ ਜਲਾਉਂਦੇ ਨੇ, ਜਿਹਦੇ ਕਰਕੇ ਪੋਲਿਊਸ਼ਨ ਹੁੰਦਾ ਹੈ ਅਤੇ ਬਹੁਤ ਸਾਰੇ ਡਿਸੀਜ਼ਸ ਫੈਲਦੇ ਨੇ ਜੋ ਕਿ ਬਹੁਤ ਹਾਰਮਫੁਲ ਹੁੰਦੇ ਨੇ। ਲੰਗ ਕੈਂਸਰ, ਅਸਥਮਾ, ਇਹ ਬਹੁਤ ਬੁਰੀਆਂ ਬਿਮਾਰੀਆਂ ਨੇ। ਤਾਂ ਕਰਕੇ ਸਾਨੂੰ ਗਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ ਅਤੇ ਸਾਨੂੰ ਇਸਦੇ ਇਤਿਹਾਸ ਬਾਰੇ ਤਾਂ ਪਤਾ ਹੀ ਹੈ। ਇਸਦੇ ਹਿੰਦੂਇਜ਼ਮ ਅਤੇ ਸਿੱਖੀਜ਼ਮ ਦੋ ਇਤਿਹਾਸ ਹਨ। ਇੱਕ ਹਿੰਦੂਇਜ਼ਮ 'ਚ ਹੈ ਸ਼੍ਰੀ ਰਾਮ ਚੰਦਰ ਜੀ, ਲਕਸ਼ਮਣ ਜੀ ਅਤੇ ਸੀਤਾ ਮਾਤਾ ਜੀ ਅਯੋਧਿਆ ਆਏ ਸੀ, ਵਾਪਸ ਆਏ ਸੀ ਉਹ 14 ਸਾਲ ਦਾ ਬਨਵਾਸ ਕੱਟ ਕੇ। ਉਦੋਂ ਲੋਕਾਂ ਨੇ ਉਹਨਾਂ ਦੇ ਉਹਨਾਂ ਲਈ ਖੁਸ਼ੀ, ਉਹਨਾਂ ਦੀ ਖੁਸ਼ੀ ਵਾਸਤੇ, ਉਹਨਾਂ ਦੀ ਵਾਪਸੀ ਦੀ ਖੁਸ਼ੀ ਲਈ ਦੀਏ ਜਲਾਏ ਸੀਗੇ, ਰੋਸ਼ਨੀ ਕੀਤੀ ਸੀ, ਇਸ ਲਈ ਦੀਵਾਲੀ ਮਨਾਈ ਜਾਂਦੀ ਹੈ। ਐਵੇਂ ਹੀ ਸਿੱਖੀਜ਼ਮ ਦੇ ਵਿੱਚ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਜਿਹੜੇ ਉਹ 52 ਰਾਜਿਆਂ ਨਾਲ ਜੇਲ੍ਹ ਵਿੱਚੋਂ ਰਿਹਾ ਹੋ ਕੇ ਆਏ ਸੀ, ਗਵਾਲੀਅਰ ਦੇ ਕਿਲ੍ਹੇ ਵਿੱਚੋਂ। ਤਾਂ ਕਰਕੇ ਸਿੱਖਾਂ ਨੇ ਜਿਹਨੇ ਉਹਨਾਂ ਨੇ ਦੀਏ ਜਲਾਏ ਸੀਗੇ ਤਾਂ ਕਿ ਉਹ ਉਹਨਾਂ ਦੀ ਖੁਸ਼ੀ ਵਿੱਚ ਸ਼ਾਮਲ ਹੋ ਸਕਣ। ਇਸ ਲਈ ਸਿੱਖੀਜ਼ਮ ਅਤੇ ਹਿੰਦੂਇਜ਼ਮ ਦੋਨਾਂ ਲਈ ਦੀਵਾਲੀ ਬਹੁਤ ਮਹੱਤਤਾ ਰੱਖਦੀ ਹੈ। ਇਹ ਬਹੁਤ ਵੱਡਾ ਤਿਉਹਾਰ ਹੈ। Thank you. Happy Diwali to all.
ਇਹ ਬੱਚੇ ਅੱਜ ਸਕੂਲ ਦੇ ਆਏ ਨੇ, ਸੈਂਟ ਐਕਸਵੀਅਰ ਸਕੂਲ ਦੇ ਬੱਚੇ। ਇਹਨਾਂ ਵੱਲੋਂ ਜੋ ਦੱਸਿਆ ਗਿਆ ਮੇਨ ਹੀ ਵੀ ਇਹ ਦੀਵਾਲੀ ਜਿਹੜੀ ਹੈਗੀ ਆ ਰੌਸ਼ਨੀਆਂ ਦਾ ਤਿਉਹਾਰ ਹੈਗਾ ਅਤੇ ਸਾਰੇ ਪੰਜਾਬ ਦੀ ਜਿਹੜੀ ਇਕਾਈ ਆ ਸਮੁੱਚੀ, ਸਾਂਝਾ ਤਿਉਹਾਰ ਆ ਸਾਰਿਆਂ ਦਾ, ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਜਾਤੀ ਫਿਰਕੇ ਦੇ, ਸਾਰੇ ਇਹਨੂੰ ਖੁਸ਼ੀ ਨਾਲ ਮਨਾਉਂਦੇ ਹਨ ਅਤੇ ਸਾਂਝਾ ਤਿਉਹਾਰ ਆ। ਅਤੇ ਆਪਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਇਹ ਜਿਹੜੀ ਮੇਨ ਚੀਜ਼ ਦੇਖਣ ਵਾਲੀ ਹੈ, ਇਨਵਾਇਰਮੈਂਟ ਜਿਹੜਾ ਆਪਣਾ ਦੂਸ਼ਿਤ ਨਹੀਂ ਹੋਣਾ ਚਾਹੀਦਾ ਕਿਸੇ ਵੀ ਤਰੀਕੇ ਨਾਲ, ਤਾਂ ਜੋ ਕਿਸੇ ਵੀ ਵਿਅਕਤੀ ਨੂੰ, ਬਜ਼ੁਰਗ ਜਾਂ ਬੱਚੇ ਨੂੰ ਖਾਸ ਤੌਰ 'ਤੇ ਕੋਈ ਸਮੱਸਿਆ ਦਰਪੇਸ਼ ਨਾ ਆਵੇ ਅਤੇ ਆਪਣਾ ਜਿਹੜਾ ਸਮਾਜ ਆ, ਸੁਸਾਇਟੀ ਆ, ਉਹ ਤੰਦਰੁਸਤ ਰਹਿ ਸਕੇ। ਪਟਾਕੇ ਚਲਾਉਣਾ ਜਿਹੜੇ ਨਿਊਸੈਂਸ ਹੁੰਦੀ ਹੈਗੀ ਆ, ਸ਼ੋਰ ਪ੍ਰਦੂਸ਼ਣ ਜਿਹਨੂੰ ਕਹਿੰਦੇ ਆਪਾਂ, ਉਹਦੇ ਨਾਲ ਵੀ ਕਈ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ। ਇਸ ਤੋਂ ਇਲਾਵਾ ਹਵਾ ਗੰਧਲੀ ਹੋ ਜਾਂਦੀ ਹੈਗੀ ਆ ਅਤੇ ਸਾਹ ਲੈਣ 'ਚ ਵੀ ਲੋਕਾਂ ਨੂੰ ਕਈਆਂ ਨੂੰ ਦਿੱਕਤ ਆਉਂਦੀ ਹੈਗੀ ਆ। ਇਸ ਤੋਂ ਬਚਣ ਦੇ ਲਈ ਆਪਾਂ ਇਹ ਕਹਾਂਗੇ ਬੇਨਤੀ ਵੀ ਇਹ ਪਟਾਕੇ ਘੱਟ ਤੋਂ ਘੱਟ ਲਾਏ ਜਾਣ। ਜੇ ਤੁਸੀਂ ਹੁਣ ਇਹ ਗਿਫਟ ਦਿੰਦੇ ਹੋ ਇੱਕ ਦੂਜੇ ਨੂੰ ਤਾਂ ਘੱਟੋ ਘੱਟ ਸੈਪਲਿੰਗ ਜਿਹੜੇ ਪਲਾਂਟ ਹੈਗੇ ਉਹ ਦਿੱਤੇ ਜਾਣ ਅਤੇ ਉਹਦਾ ਨਾ ਕੇਵਲ ਦਿੱਤੇ ਜਾਣ, ਸਮਕਾ ਉਹਦੀ ਸਾਂਭ ਸੰਭਾਲ ਵੀ ਕੀਤੀ ਜਾਵੇ ਤਾਂ ਜੋ ਇਹ ਰੁੱਖ ਬਣ ਸਕਣ, ਆਪਾਂ ਨੂੰ ਵਧੀਆ ਆਕਸੀਜਨ ਜਿਹੜੀ ਦੇ ਸਕਣ। ਅਤੇ ਜਿੰਨਾ ਆਪਾਂ ਨੇ ਸੰਭਾਲ ਕਰਾਂਗੇ ਅਤੇ ਉਨਾ ਹੀ ਆਪਣੀ ਆਉਣ ਵਾਲੀ ਪੀੜ੍ਹੀ ਵਾਸਤੇ, ਆਪਣੇ ਸਾਰਿਆਂ ਵਾਸਤੇ ਜਿਹੜਾ ਵਾਤਾਵਰਨ ਸਵੱਛ ਰਹੇਗਾ, ਸ਼ੁੱਧ ਰਹੇਗਾ। ਅਤੇ ਗਰੀਨ ਦੀਵਾਲੀ ਜਿਹੜੀ ਆਪਾਂ ਮਨਾਈਏ, ਵੱਧ ਤੋਂ ਵੱਧ ਮਿਲ ਜੁਲ ਕੇ ਆਪਣਾ ਪੰਜਾਬ ਦਾ ਵਿਕਾਸ ਕਰੀਏ। ਗੱਲ ਇਸ ਤਰ੍ਹਾਂ, ਕੋਈ ਵੀ ਚੀਜ਼ ਜਿਹੜੀ ਡਿਵੈਲਪ ਹੁੰਦੀ ਹੈ, ਕੋਈ ਵੀ ਸੁਧਾਰ ਹੁੰਦਾ, ਇੱਕਦਮ ਨਹੀਂ ਹੋ ਜਾਂਦਾ। ਹੌਲੀ ਹੌਲੀ ਲੋਕਾਂ 'ਚ ਸੋਝੀ ਆਉਂਦੀ ਹੈ ਅਤੇ ਆਪਾਂ ਨੂੰ ਸੁਧਾਰ ਸਾਲ ਬਰ ਸਾਲ ਬਰ ਹਰ ਸਾਲ ਦੇਖਣ ਨੂੰ ਮਿਲਦਾ ਵਾ ਅੱਗੇ ਨਾਲੋਂ ਕੁਛ ਫਰਕ ਪੈ ਗਿਆ, ਕੁਛ ਫਰਕ ਪੈ ਗਿਆ। ਕੁਛ ਲੋਕ ਤਾਂ ਹੁਣ ਫਰਕ ਪੈ ਚੁੱਕੇ, ਲੋਕ ਸਿਆਣੇ ਬਣ ਗਏ ਨੇ, ਉਹ ਘੱਟ ਯੂਜ਼ ਕਰਦੇ ਨੇ ਪਟਾਕੇ।
ਸਰ, ਵਿਦਿਆਰਥੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵਿਦਿਆਰਥੀਆਂ ਦਾ ਤਾਂ ਸੰਦੇਸ਼ ਇਹੀ ਹੈ ਜੀ, ਦੇਖੋ ਜੋ ਆਪਾਂ ਬੋਲ ਰਹੇ ਹੈਗੇ ਆ, ਆਪਾਂ ਨੂੰ ਉਸ 'ਤੇ ਅਮਲ ਵੀ ਕਰਨਾ ਚਾਹੀਦਾ ਹੈਗਾ। ਆਹ ਬੱਚੇ ਹੁਣ ਬੈਠੇ ਨੇ, ਮੇਰੇ ਵੀ ਬੱਚਾ ਇਹਨਾਂ ਵਰਗੇ ਹੈਗੇ ਬੱਚੇ, ਅਤੇ ਉਹ ਪਟਾਕੇ ਮੰਗਦੇ ਰਹਿੰਦੇ ਨੇ। ਮੈਂ ਬਹੁਤ ਰੋਕਦਾ, ਹਟਦੇ ਨਹੀਂ ਹੈਗੇ ਫਿਰ ਵੀ। ਚਲੋ ਅਤੇ ਚਲੋ ਜਿੰਨਾ ਹੋ ਸਕੇ ਘੱਟ ਤੋਂ ਘੱਟ ਪਟਾਕੇ ਚਲਾਓ, ਸੇਫ ਚਲਾਓ, ਆਪਣੇ ਆਪ ਨੂੰ ਸੇਫ ਰੱਖ ਕੇ, ਕਿਸੇ ਦੀ ਸਕਿਨ ਦੇ ਉੱਪਰ ਜਾਂ ਕੋਈ ਹੋਰ ਚੰਗਿਆੜੀ ਨਾ ਲੱਗੇ, ਅੱਖ 'ਤੇ ਪ੍ਰੋਬਲਮ ਨਾ ਆਵੇ। ਇਸ ਕਰਕੇ ਆਪਣੇ ਪੇਰੈਂਟਸ ਦੇ ਨਾਲ, ਕਿਸੇ ਵੱਡੇ ਬੰਦੇ ਨਾਲ ਲੱਗ ਕੇ ਫਿਰ ਤੁਸੀਂ ਕੁਛ ਮਾਤਰਾ ਦੇ ਵਿੱਚ ਚਲਾ ਸਕਦੇ ਹੋ, ਕਿਉਂਕਿ ਸੁਪਰੀਮ ਕੋਰਟ ਨੇ ਅਲਾਓ ਕੀਤਾ ਹੈਗਾ। ਪਰੰਤੂ ਇਹ ਨਹੀਂ ਕਿ ਇਹੀ ਕੰਮ ਰਹਿ ਗਿਆ, ਆਪਾਂ ਨੂੰ ਕੋਈ ਕੰਮ ਹੀ ਨਹੀਂ ਹੈਗਾ। ਠੀਕ ਹੈ ਨਾ? ਮੇਨ ਚੀਜ਼ ਆਪਾਂ ਨੇ ਇਨਵਾਇਰਮੈਂਟ ਨੂੰ ਸ਼ੁੱਧ ਰੱਖਣਾ, ਸਾਫ਼ ਰੱਖਣਾ, ਤਾਂ ਜੋ ਆਪਣੇ ਆਪ ਨੂੰ ਵੀ, ਆਪਣੇ ਪਰਿਵਾਰ, ਸਮਾਜ ਨੂੰ ਜਿੰਨੇ ਵੀ ਵਿਅਕਤੀ ਆਪਾਂ ਹੈਗੇ ਆ, ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਆਪਣਾ ਸਕੂਲ ਵੀ ਆਪਾਂ ਵਧੀਆ ਰੱਖੀਏ, ਐਨਵਾਇਰਮੈਂਟ ਗਰੀਨ ਰੱਖੀਏ। ਜੇ ਕੋਈ ਪਲਾਂਟ ਲਾਉਂਦੇ ਹੋ ਤਾਂ ਉਹਦੀ ਮੇਨਟੇਨੈਂਸ ਰੱਖੋ ਪ੍ਰੋਪਰ ਉਹਦੀ, ਉਹਨੂੰ ਪਾਣੀ ਪੂਣੀ ਦਿੰਦੇ ਰਹੋ ਤਾਂ ਜੋ ਵੱਧ ਫੁੱਲ ਸਕੇ ਤੇ ਹਮੇਸ਼ਾ ਲਈ ਆਪਾਂ ਨੂੰ ਆਕਸੀਜਨ ਮਿਲਦੀ ਰਹੇ ਵਧੀਆ ਤਰੀਕੇ ਨਾਲ।
ਸਰ, ਇੱਦਾਂ ਵੀ ਹੋ ਸਕਦਾ ਜਿਸ ਤਰ੍ਹਾਂ ਕਿ ਪਟਾਕੇ ਵਜਾਉਣ ਦੀ ਬਜਾਏ, ਜਿਵੇਂ ਤੁਸੀਂ ਕਿਹਾ ਘੱਟ ਵਜਾ ਚਲਾਓ, ਘੱਟ ਵੀ ਨਾ ਚਲਾਏ ਜਾਣ ਤਾਂ ਇਹੀ ਕਿਸੇ ਗਰੀਬ ਬੱਚਿਆਂ ਨੂੰ ਮਠਿਆਈ ਵੰਡ ਕੇ ਦੀਵਾਲੀ ਮਨਾਈ ਜਾਵੇ।
ਨਹੀਂ, ਉਹ ਠੀਕ ਹੈ ਜੀ, ਤੁਸੀਂ ਇੱਕਦਮ ਚੀਜ਼ ਲਾਓਗੇ, ਚੀਜ਼ ਦੇ ਵਿੱਚੋਂ ਹੋ ਜਾਂਦਾ, ਸਮਝਦੇ ਹੋ ਗੱਲ ਮੇਰੀ?
ਹਾਂਜੀ, ਹਾਂਜੀ, ਠੀਕ ਹੈ ਜੀ, ਓਕੇ।
ਇਹ ਕਹਿਣਾ ਚਾਹਾਂਗਾ ਕਿ ਸਕੂਲ ਜਿਹੜੇ ਬੱਚੇ ਨੇ, ਇਹਨਾਂ ਇੱਕ ਤਾਂ ਵਧਾਈ ਦਿੰਦਾ ਮੈਂ ਸਭ ਤੋਂ ਪਹਿਲਾਂ ਬੱਚਿਆਂ ਨੂੰ, ਟੀਚਰ ਨੂੰ ਤੇ ਪ੍ਰਿੰਸੀਪਲ ਨੂੰ, ਕਿਉਂਕਿ ਪ੍ਰਿੰਸੀਪਲ ਜਿਹੜੇ ਟੀਚਰ ਹੁੰਦੇ ਨੇ, ਉਹੀ ਬੱਚਿਆਂ ਨੂੰ ਸਿਖਾਉਂਦੇ ਨੇ ਵੀ ਆਪਾਂ ਕਿਵੇਂ ਕਰਨਾ ਵਾ। ਤੇ ਇਹ ਜਿਹੜੇ ਬੱਚੇ ਨੇ, ਮੈਂ ਦੱਸਿਆ ਵੀ ਪਹਿਲਾਂ ਵੀ, ਵੀ ਭਾਵੇਂ ਕੋਈ ਤਿਉਹਾਰ ਹੋਵੇ, ਭਾਵੇਂ 15 ਅਗਸਤ ਹੋਵੇ, 26 ਜਨਵਰੀ ਹੋਵੇ, ਇਹ ਬੱਚੇ ਜ਼ਰੂਰ ਮੇਰੇ ਨਗਰ ਕੌਂਸਲ 'ਚ ਆਉਂਦੇ ਨੇ ਔਰ ਆ ਕੇ ਜਿਹੜਾ ਆਪਣਾ ਸੰਦੇਸ਼ ਦਿੰਦੇ ਨੇ। ਇਹ ਬਹੁਤ ਵੱਡੀ ਪਹਿਲ ਕਦਮੀ ਹੈ ਕਿ ਕਿਸੇ ਸਕੂਲ ਦੇ ਬੱਚਿਆਂ ਨੇ, ਪ੍ਰਿੰਸੀਪਲ ਉਹਨਾਂ ਨੇ, ਟੀਚਰਾਂ ਨੇ ਉਪਰਾਲੇ ਕੀਤੇ ਨੇ ਬੱਚਿਆਂ ਦੇ ਰਾਹੀਂ ਕਿ ਆਪਾਂ ਗਰੀਨ ਦੀਵਾਲੀ ਮਨਾਈਏ, ਪ੍ਰਦੂਸ਼ਣ ਤੋਂ ਰਹਿਤ ਦੀਵਾਲੀ ਮਨਾਈਏ। ਇੱਕ ਸੰਦੇਸ਼ ਜਿਹੜਾ ਹੈਗਾ, ਇਹਨੂੰ ਛੋਟਾ ਨਾ ਸਮਝੀਏ ਵੀ ਅਸੀਂ ਥੋੜ੍ਹੇ ਮੈਂ ਸਮਾਂ ਪਾ ਕੇ ਇਹ ਇੱਕ ਵਿਰਾਟ ਰੂਪ ਧਾਰਨ ਕਰਨਗੇ। ਇੱਕ ਜਿਹੜਾ ਸੰਘਰਸ਼ ਦੇ ਰੂਪ ਦੇ ਵਿੱਚ ਕਹਿ ਦਈਏ, ਇੱਕ ਲੋਕਾਂ ਦੇ ਇਕੱਠ ਦੇ ਰੂਪ 'ਚ ਕਹਿ ਦਈਏ, ਲੋਕੀ ਜਾਗਰਤ ਹੋਣਗੇ। ਤਾਂ ਮੈਂ ਇਹ ਬੇਨਤੀ ਕਰਾਂਗਾ, ਮੇਰੇ ਈਓ ਸਾਹਿਬ ਮੇਰੇ ਨਾਲ ਖੜ੍ਹੇ ਸਰਦਾਰ ਬਲਜਿੰਦਰ ਸਿੰਘ ਜੀ, ਸੈਨੀਟਰੀ ਇੰਸਪੈਕਟਰ ਨਰਿੰਦਰ ਸ਼ਰਮਾ ਜੀ, ਸਾਰੇ ਐਮਸੀ ਸਾਹਿਬ ਕ੍ਰਿਸ਼ਨ ਜੀ, ਇਹ ਵੀ ਲੋਕਾਂ ਦਾ ਸੰਦੇਸ਼ ਪਹੁੰਚਾਉਣ ਕਿ ਅਸੀਂ ਜਿਹੜੀ ਦੀਵਾਲੀ ਮਨਾਉਣੀ ਹੈ, ਉਹ ਗਰੀਨ ਦੀਵਾਲੀ ਮਨਾਉਣੀ ਹੈ, ਪ੍ਰਦੂਸ਼ਣ ਰਹਿਤ, ਪਟਾਕਿਆਂ ਦੀ ਵਰਤੋਂ ਨਾ ਕਰੀਏ, ਲੋਕਾਂ ਨੂੰ ਸੰਦੇਸ਼ ਜਾਵੇ, ਕੋਈ ਵਧੀਆ ਚੀਜ਼ ਲਾਈਏ, ਕੋਈ ਬੂਟੇ ਲਾਈਏ, ਸ਼ਹਿਰ ਦੀ ਸਫਾਈ ਦਾ ਧਿਆਨ ਰੱਖੀਏ ਤਾਂ ਕਿ ਲੋਕਾਂ ਨੂੰ ਇੱਕ ਸੰਦੇਸ਼ ਜਾਵੇ। ਤੇ ਉਹ ਸੰਦੇਸ਼ ਲੈ ਕੇ ਬੱਚੇ ਆਏ ਨੇ। ਮੈਂ ਇਹਨਾਂ ਨੂੰ ਮੁਬਾਰਕਬਾਦ ਦੇਵਾਂਗਾ ਔਰ ਆਸ ਕਰਾਂਗਾ ਕਿ ਇਹਨਾਂ ਸੰਦੇਸ਼ ਜਿਹੜਾ ਉਹ ਲੋਕਾਂ ਤੱਕ ਜਾਊਗਾ, ਲੋਕੀ ਸਮਝਣਗੇ।
ਤੇ ਪ੍ਰਧਾਨ ਜੀ, ਆਪਣੇ ਪਾਤੜਾਂ ਦੇ ਜਿਹੜੇ ਨਿਵਾਸੀ ਨੇ, ਉਹਨਾਂ ਨੂੰ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਇਸ ਦੀਵਾਲੀ ਤੇ? ਉਹਨਾਂ ਨੂੰ ਕੋਈ ਵਧਾਈਆਂ ਜਿਹੜਾ ਜਾਂ ਕੋਈ ਮੈਸੇਜ ਦੇਣਾ ਚਾਹੁੰਦੇ?
ਇੱਕ ਤਾਂ ਮੈਂ ਸਾਡੇ ਦਫ਼ਤਰ ਵੱਲੋਂ ਤੇ ਸਾਹਿਬ ਵੱਲੋਂ ਇੱਕ ਸੰਦੇਸ਼ ਦੇਣਾ ਚਾਹਾਂਗਾ, ਵਧਾਈ ਦੇਣੀ ਚਾਹਾਂਗਾ ਪਾਤੜਾਂ ਸ਼ਹਿਰ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਅੱਗੇ ਗਰੀਨ ਦੀਵਾਲੀ ਮਨਾਈਏ। ਜਿੱਥੇ ਦੀਵਾਲੀ ਮਨਾਉਣੀ ਹੈ, ਉੱਥੇ ਬੇਨਤੀ ਇਹ ਵੀ ਕਰਾਂਗਾ ਕਿ ਸਾਡੇ ਜਿਹੜੇ ਮੁਲਾਜ਼ਮ, ਜਿਹੜੇ ਸਫਾਈ ਕਰਮਚਾਰੀ ਸ਼ਹਿਰ ਦੇ ਅੰਦਰ ਜਾਂਦੇ ਨੇ, ਉੱਥੇ ਗਿੱਲਾ ਕੂੜਾ, ਸੁੱਕਾ ਕੂੜਾ ਜਿਹੜਾ ਹੈਗਾ, ਉਹ ਵੱਖਰਾ ਵੱਖਰਾ ਪਾਈਏ। ਜਿਹੜਾ ਕੋਈ ਲਿਫਾਫੇ ਨੇ ਜਾਂ ਕੋਈ ਹੋਰ ਮਤਲਬ ਡਸਟ ਹੈਗੀ, ਉਹਨੂੰ ਮਤਲਬ ਗੰਦੀ ਨਾਲੀਆਂ 'ਚ ਨਾ ਸੁੱਟੀਏ, ਉਹਨਾਂ ਡਸਟਬਿਨ ਲਾ ਕੇ ਵੱਖਰਾ ਰੱਖੀਏ ਤੇ ਮੁਲਾਜ਼ਮ ਜਾਣਾ ਹੁੰਦੀ ਹੈ ਤਾਂ ਕਿ ਆਪਾਂ ਸ਼ਹਿਰ ਨੂੰ ਸਾਫ਼ ਰੱਖ ਸਕੀਏ। ਜਿੱਥੇ ਸਾਫ਼ ਦੀਵਾਲੀ, ਗਰੀਨ ਦੀਵਾਲੀ ਮਨਾਉਣੀ ਹੈ, ਉੱਥੇ ਸ਼ਹਿਰ ਨੂੰ ਵੀ ਆਪਾਂ ਸਾਫ਼ ਸੁਥਰਾ ਰੱਖਣਾ ਵਾ। ਇਹ ਮੈਂ ਸੰਦੇਸ਼ ਦੇਣਾ ਚਾਹਾਂਗਾ।